ਇਸ ਦੁਨੀਆਂਦਾਰੀ ਦੇ ਰੰਗ ਦੇਖੋ ਯਾਰ, ਹਨਾ? ਕਹਿ ਦਿੰਦੇ ਆ ਵੀ ਮੈਂ ਬਹੁਤ ਪਵਿੱਤਰ ਆ, ਮੈਂ ਬਹੁਤ ਸ਼ੁੱਧ ਆ, ਮੇਰੇ ਵਰਗਾ ਕੋਈ ਹੈ ਨਹੀਂ, ਮੈਂ ਕਿਸੇ ਨੂੰ ਹੱਥ ਨਹੀਂ ਲਾਉਂਦਾ ਗਾ ਤੇ ਮੇਰੇ ਵਰਗਾ ਕੋਈ ਸਾਫ਼ ਸੁਥਰਾ ਨਹੀਂ। ਚਲੋ, ਬ੍ਰਹਮ ਗਿਆਨੀ ਸੰਤਾਂ ਨੂੰ ਤਾਂ ਆਪਾਂ ਮੰਨਦੇ ਆ ਵੀ ਉਹਨਾਂ ਵਰਗਾ ਕੋਈ ਵੀ ਨਹੀਂ ਹੋ ਸਕਦਾ ਗਾ। ਉਹ ਕਿਸੇ ਚੀਜ਼ ਤੋਂ ਮਤਲਬ ਕਿ ਨਫ਼ਰਤ ਨਹੀਂ ਕਰਦੇ, ਉਹ ਹਰ ਇੱਕ ਨੂੰ ਪ੍ਰੇਮ ਕਰਦੇ ਆ, ਕਿਉਂਕਿ ਉਹ ਮੋਹ ਤੋੜ ਹੁੰਦੇ ਆ। ਉਹਨਾਂ ਤੇ ਕੋਈ ਪ੍ਰਭਾਵ ਨਹੀਂ ਕਿਸੇ ਵੀ ਚੀਜ਼ ਦਾ ਹੁੰਦਾ। ਆ ਜਿਹੜੇ ਪਠੰਗੀ ਵੱਧ ਤੋਂ ਵੱਧ ਢੋਂਗ ਕਰਦੇ ਆ, ਹਨਾ, ਉਹਨਾਂ ਨੂੰ ਇੱਕ ਚੀਜ਼ ਕਰਕੇ ਦਿਖਾ ਦਿਓ ਵੀ ਜਿਹੜੇ ਬੰਦੇ ਤੋਂ ਉਹ ਨਫ਼ਰਤ ਕਰ ਰਿਹਾ, ਉਹਨੂੰ ਉਸ ਬੰਦੇ ਦੇ ਹੱਥ ਦਾ ਪੈਸਾ ਫੜਾ ਦਿਓ ਤੇ ਉਸ ਨੂੰ ਉਹ ਚੀਜ਼ ਪਸੰਦ ਆ ਜੂਗੀ, ਕਿਉਂਕਿ ਇਸ ਚੀਜ਼ ਦੇ ਨਾਲ ਮੋਹ ਆ, ਠੀਕ ਆ ਨਾ? ਤੇ ਉਹ ਬੰਦਾ ਦੂਸਰੇ ਬੰਦੇ ਤੋਂ ਖਾਰ ਖਾ ਰਿਹਾ, ਪਰ ਪੈਸੇ ਤੋਂ ਨਹੀਂ। ਇਸੇ ਕਰਕੇ ਦੁਨੀਆਂਦਾਰੀ ਦੇ ਰੰਗ ਇਹ ਸਿਰਫ ਪਖੰਡ ਆ, ਤੇ ਜੇ ਬਣਨਾ ਤਾਂ ਸਿਰਫ ਇੱਕ ਮਨ ਸ਼ੁੱਧ ਕਰਨਾ ਹੀ ਔਖਾ, ਜਿਹਦੇ ਵਿੱਚ ਕੋਈ ਨਫ਼ਰਤ ਨਹੀਂ ਪੈਦਾ ਹੁੰਦੀ। ਹਾਂ, ਇੱਕ ਜ਼ਰੂਰ ਗੱਲ ਆ ਵੀ ਗਲਤੀ ਨੂੰ ਗਲਤੀ ਜ਼ਰੂਰ ਕਿਹਾ ਜਾਊਗਾ, ਪਰ ਉਹ ਨਫ਼ਰਤ ਨਹੀਂ, ਸਿਰਫ ਇੱਕ ਮਨ ਸ਼ੁੱਧ ਹੋਊ।